ਕੀ ਕਹਿਣਾ
ਮੈਂ ਤੁਹਾਨੂੰ ਕਹਿ ਤੈਨੂੰ ਡੇਢ ਕਹਿ ਤਾ।
ਦੱਸ? ਨਹੀਂ, ਡੇਢ ਦੀ ਤੱਕ ਨਹੀਂ
ਹਾਂ, ਹਵਾ ਦੀ ਲੈ
ਹੈ। ਉਹ ਤੂੰ ਮੈਨੂੰ ਆ ਕਿਹਾ ਪਕਾਈ ਕਰੀ ਜਾਂਦਾ, ਮੈਂ ਉਹਦੇ ਨਹੀਂ।
ਕਿੰਨੇ ਨਹੀਂ ਡੈਂਗਾ ਲਾਉਂਦੇ ਯਾਰ ਮੰਗਿਆ ਤੇਰੇ ਉਹ ਨਹੀਂ ਫੇਰ ਰਹਿਣ ਦੇ ਬਾਬਾ, ਹੱਥ ਬੰਨੇ। ਹਾਂ, ਫੇਰ ਇਹਦਾ ਕਈ ਘਰ ਲਾਉਂਦੇ ਆ, ਇੱਕ ਨਹੀਂ ਲਾਉਂਦਾ ਇਹਦੇ ਤੇ ਕਸਮ ਲੱਗੇ। ਮੈਂ ਮੈਂ ਤੈਨੂੰ ਕਹਿ ਮੈਂ ਤੈਨੂੰ ਡੇਢ ਦੀ ਕਹਦਾ ਕਹਿਤਾ, ਇੱਥੇ ਖੜ ਜਾ ਜੇ ਨਹੀਂ ਲਾਉਂਦੇ।
ਚਲੋ ਜੀ, ਤੀਹ ਲਾਉਂਦੇ ਆ ਜੀ ਇਹਨੂੰ।
ਇਹ ਠੇਡਾ ਵਜਾ ਲੰਘ ਨਹੀਂ ਮਾਰੂ ਓਏ।
ਕਿਵੇਂ ਹੋਊਗੀ ਹੁਣ ਮੈਨੂੰ ਦੱਸ
ਇਹ ਪੱਕੇ ਸੌਂ ਦੀ, ਪੱਕੇ ਸੌਂ ਕਰਕੇ ਮੰਨਦੀ ਆ ਦੁੱਖ, ਹੋਰ ਕੁਛ ਨਹੀਂ, ਹੋਰ ਕੀ ਆ।
ਕਿੰਨੇ ਦੀ ਹੋਊ?
ਡੇਢ ਦੀ
ਨਾ ਜਾਇਜ਼ ਕਹਿ ਗੱਲ ਵੀ ਇੰਨੇ ਦੀ।
ਇੱਕ ਪੰਤਾਲੀ ਤੋਂ ਘੱਟ ਨਹੀਂ ਜੈ ਜੀ। ਉਹਦਾ ਰੇਟ ਤਾਂ ਇੱਕ ਲੱਖ ਅੱਸੀ ਹਜ਼ਾਰ ਹੈ।
ਚੱਲ ਤੇਰੀ ਮਰਜ਼ੀ, ਜਾਇਜ਼ ਗੱਲ ਨਾ ਜੇ ਕਹੇਗਾ ਉਹੀ ਜਿਹੀ ਨਾ ਕਹਿ ਦਿੰਦਾ।
ਜੈ ਜੀ ਕਹੀਏ ਬਸ, ਇਹ ਤੋਂ ਘੱਟ ਨਹੀਂ ਦਿੰਦੇ।
ਨਹੀਂ ਯਾਰ ਉੱਚਾ। ਚਲੋ ਤੇਰੀ ਪੰਤਾਲੀ ਤੋਂ।
ਕਿੰਨੇ ਦੇ? ਉਹ ਇੱਕ ਸੌ ਥੱਲੇ ਆ ਜਾ, ਥੱਲੇ ਇੱਕ।
ਉਹ ਕਹਿੰਦਾ ਨਹੀਂ।
ਉਹ ਲੰਗੜੀ ਹੈ।
ਤੋਰੀ ਮਾੜੀ ਜੀ ਬਿੱਲੂ। ਉਹ ਵੱਡੀ ਮੈਂਸ ਕਿਹਦੇ ਕੋਲ?
ਇੱਧਰ ਆ ਬੰਦੇ ਜਿਹੜੇ ਬੰਦੇ ਕੋਲੇ
ਕਾਠ ਬਹੁਤ ਆ ਹਨਾ ਮੈਂਸ ਦਾ।
ਹੂੰ ਜਦੋਂ ਮਾਇਆ ਹੋਇਆ
ਤੇ
ਇਹਦਾ ਦੋ ਵੀ
ਕਾਲੇ ਤਾਂ ਠੀਕ ਆ। ਇਹਦਾ ਕੀ ਕਰਿਆ ਇਹਦਾ? ਬੜਾ ਵੀਡੀਓ ਮੁੰਡਿਆ ਮੈਂ ਇਸ ਦੀ ਵੀ।
ਇਹਦਾ ਦੋ ਸੱਠ ਆਈ ਵੀ।
ਜਿਹੜੀ ਉਹੀ ਕਹਿ ਦੇਣਾ ਵੀ ਵੀਹ ਕਿਲੋ ਦੁੱਧ ਦਊ, ਉਹ ਉਹੀ ਹੈ, ਇਹ ਵੀਹ ਕਿਲੋ ਦਊ।
ਪਲੱਸ ਹੈ ਜੀ, ਬਾਈ ਕਿਲੋ ਚੋਇਆ ਘਰੇ।
ਬਸ ਮੈਂ ਉਹੀ ਗੱਲ ਕਹਿਣਾ ਨਾ, ਇਹ ਵੀਹ ਦਊ। ਅਗਲਾ ਕਹਿ ਦਿੰਦਾ ਵੀ ਉਹੀ ਜਿਹੜੀ ਆਪਾਂ ਉਹ ਕਰਦੇ ਨਾ, ਉਹ ਮੈਂ ਉਹ ਕਿਹੜੇ ਪਿੰਡ ਦੀ ਹੈ ਕਾਲੇ?
ਇਹ ਬੱਤੀ ਪੱਤੀ ਹੈ ਵੀਰੇ ਆਪਣੀ।
ਇਹਦੀ ਵੀਡੀਓ ਬਣਾ ਵੀ ਇਹਦਾ ਸਟੇਟਸ ਲਾਵਾਂਗੇ ਅੜਗਾ।
ਨਹੀਂ ਅੰਕਲ, ਬਾਲ ਚੰਗੀ ਮੈਂ ਮੈਂ ਤੁਹਾਡੀ
ਕਦਰ ਕਰ ਬਾਈ ਦੀ, ਤੈਨੂੰ ਮੁੱਲ ਲੱਗਿਆ ਹੁਣ
ਤੇਰੀ ਮਰਜ਼ੀ,
ਕਦਰ ਕਰਦਾ,
ਨੇੜੇ ਲਾਗਾ ਨਹੀਂ।
ਇਹਨੇ ਭੱਜਣਾ, ਮੈਂ ਤੈਨੂੰ ਫੇਰ ਵੀ ਉਹ ਕਹਿਣਾ
ਪਰ ਮੈਂ ਚੰਗੀ ਨਹੀਂ, ਮੈਂ ਤੁਹਾਡੀ ਗੱਲ ਸਮਝ ਗਿਆ। ਨਹੀਂ ਬਾਲ ਚੰਗੀ ਮੈਂ
ਤੇਰੀ ਮਰਜ਼ੀ ਆ। ਤੇਰੀ ਨਹੀਂ, ਮੱਝ ਤੇਰੀ ਵਾਕਈ ਚੰਗੀ ਆ, ਮੱਝ ਨਹੀਂ ਤੇਰੀ ਬੁਰੀ।
ये गस्सी गई आए एक तीस कर दिए।
ਇਹ
ये ये
ਦੋ ਵੀਹ
वो बोले लेवा पीछे आई ना।
ਲਿਆ ਲਿਆ ਉਹਦੇ
ਦੇਖੋ ਸੇਠ,
देख ली सेठ।
ਵੀਹ ਸਰੀ ਮੈਂ ਆ ਆਤੀ ਬੱਚਾ।
तो था बीस
ਉਹ ਤੇਰੇ ਕਰਮਾਂ ਦਾ।
ਮੁੱਲ ਦੱਸ ਮੁੱਲ
ਮੁੱਲ ਦੋ ਦਸ, ਦੋ ਦਸ।
ਉਹਦਾ ਉਹਦਾ ਕੀ ਕਰਿਆ?
ਉਹਦਾ ਲੈਣ ਦੇਣੀ।
ਹਾਂ,
ਮੁੱਲ ਇੱਕ ਅੱਸੀ, ਇੱਕ ਸੱਠ ਦੀ। ਦੁੱਧ ਉਹਦੇ ਥੱਲੇ ਵੀ ਸਤਾਰਾਂ ਅਠਾਰਾਂ।
चंदे से भला है, पास कर देख लेंगे ऊंचे से।
ਕੰਮ ਰਹੇਗਾ ਸੱਤ।
इधर की साइड उधर की चलिए।
ਕਿਵੇਂ ਹੋਊ ਵੀਰ, ਕਿਵੇਂ ਹੋਊ?
ਇੱਕ ਲੱਖ ਦਾ ਤਾਂ ਇਹਦਾ ਭਾਰ ਹੈਗਾ।
ਨਹੀਂ ਇੰਨਾ ਕਾਨੂੰ ਭਾਅ।
ਅੱਸੀ ਦੀ ਵੇਚ ਕੇ ਆਇਆ ਝੋਟੀ ਤੂੰ ਹੌਲੀ ਪਰਸੋਂ।
ਕਿੰਨੇ ਦੀ ਹੋਊ ਛੋਟੇ ਵੀਰ?
ਚਾਲੀ ਦੀ ਹੋਊਗੀ ਜੀ।
लाख से थल्ले आ
ਤੂੰ ਪਰ ਉਹਨਾਂ ਹੋਰ ਦੇਖ ਲਾ।
देखते हैं मेरे पूछते यार।
ਨਹੀਂ ਕਹਿੰਦਾ ਹੁੰਦੀ ਹੈ ਬਸ ਕਹਿ।
ਉਹ ਚੋਂ ਮਾਨ ਤਾਨ ਹੋਰ ਹੋ ਜਾਣਗੇ, ਬਾਹਲਾ ਫੱਟਾ ਤਾਂ ਪੈਣਾ ਨਹੀਂ, ਪੱਕੀ ਤੈਨੂੰ ਮੰਗਣੀ ਪਊ।
ਪੂਰੇ ਦੀ ਹੋਊ।
ਬਾਰੇ ਵੀ ਲੱਗਦੇ ਨੇ।
ਇੱਕ ਤੈਨੂੰ ਦੱਸਾਂ, ਸਾਈਡ ਦਾ ਕਰਕੇ ਹੀ ਆ, ਮੈਂ ਤੈਨੂੰ ਕੱਚੀਆਂ ਗੱਲਾਂ 'ਚ।
ਝੋਟੀ ਮੈਂ ਇੱਕ ਸੱਠ ਇੱਕ ਪਚਵੰਜਾ ਦੀ ਵੇਚ ਦਿੰਦਾ, ਮੁੱਲ ਹੀ ਉਸ ਹਿਸਾਬ ਨਾਲ ਕਰਦੇ ਆ।
ਕਿਹੜਾ ਪਿੰਡ?
ਲੋਹਾ ਖੇੜਾ।
ਅੱਛਾ ਹਲੋ।
ਝੋਟੀ ਇੰਨੇ ਰੁਪਈਏ ਦੀ ਮੈਂ ਵੇਚ ਦਿੰਦਾ, ਘਰੇ ਵੀ ਮੁੱਲ ਲਾਉਂਦੇ ਆ। ਪਾਸੇ ਕਰਕੇ ਤਾਂ ਝੋਟੀ ਐ ਲੋੜਾ। ਖਾਲੀ ਦੀ ਵੀਡੀਓ ਚੈੱਕ ਕਰ ਲੈ, ਖਾਲੀ ਦੀ ਫੋਟੋ ਵੀਡੀਓ ਪਈ ਆ ਆਪਣੇ ਕੋਲ।
ਮੈਂ ਇਹ ਨਹੀਂ ਮੈਂ ਗੱਲ ਕਹਿੰਦਾ ਵੀ ਤੂੰ ਕਿਸੇ ਗੱਲ ਉਹ ਮੈਂ ਤਾਂ ਕਹਿੰਦਾ ਤੇਰੀ ਸਿਆਉਣਾ
ਹਾਂ, ਮੁੱਲ ਹੀ ਪਾਸੇ ਵਾਲਾ ਕਰਿਆਗਾ, ਜਿਹੜਾ ਮੁੱਲ ਤੁਹਾਨੂੰ ਕਰਦੇ ਆ ਪਾਸੇ ਵਾਲਾ ਕਰਦੇ ਆ।
ਫਿਰ ਤੇ ਫਿਰ ਮੈਨੂੰ ਮੇਰੇ ਲਈ ਹੁਣ ਐਂ ਕਹਿ ਦੇ ਵੀ ਆਏ ਨਹੀਂ ਪੂਰੇ ਦੀ ਮੈਂ ਕਰਦਾ ਯਾਰ।
ਬਾ ਪੈਂਤੀ ਦੀ ਤੇਰੇ ਲਈ। ਨਾ ਹੁੰਦੀ ਨਹੀਂ,
ਫਿਰ ਤੂੰ ਵੀ ਐਂ ਕਹਿ ਦੇ ਵੀ
ਨਹੀਂ ਹੁੰਦੀ। ਪੂਰੇ ਦੀ ਸਾਰੀ ਖਾਲੀ ਕਰਕੇ ਵੇਚ ਦਾਂਗੇ, ਪੰਦਰਾਂ ਹਜ਼ਾਰ ਦਾ ਕੱਟਾ ਵਿਕ ਜਾਣਾ।
लाओ आप पंद्रह का पंद्रह का मेरी बेच कट्टा बेच
ਦੱਸ ਫਿਰ ਲੈ
ਤੇਰੇ ਨਹੀਂ ਗੱਲ ਪਾਉਂਦੇ ਅੰਕਲ, ਮੰਡੀ ਭਰੀ ਪਈ ਆ, ਜਿਹੜੀ ਮਰਜ਼ੀ ਦੇਖ ਲੈ।
ਦੱਸ ਦੱਸ ਤੂੰ ਮੈਨੂੰ ਕੋਈ ਗੱਲ ਕਹਿ ਕਿੰਨੇ ਦੀ ਹੋਊ?
ਹੁੰਦੀ ਨਹੀਂ ਜੀ। ਨਹੀਂ ਅੰਕਲ, ਹੁੰਦੀ ਨਹੀਂ। ਤੀਹ ਦੀਆਂ ਧਾਰਾਂ ਮਾਰਨੀ ਨੇ ਮਾਰ ਲਈ ਆ ਬਸ, ਹੋਰ ਕੁਛ ਨਹੀਂ ਹੈਗਾ ਇਹ 'ਚ।
ਫੇਰ ਬਾਹਲੀ ਵੱਡੀ ਪਾਈ ਜਾਂਦਾ।
ਫਿਰ ਰੱਖ ਕੇ ਕੋਈ ਡੰਗਰ ਹੋਰ ਕੱਢ ਲਾਂਗੇ।
ਕੀ ਲੱਗਦਾ ਤੈਨੂੰ ਮੈਨੂੰ ਉਹ ਦੱਸੀ ਆਪਾਂ ਆਪਾਂ
ਇਹ ਤੇ ਦਸ ਲੱਗਿਆ, ਮੈਂ ਕੋਈ ਤੈਨੂੰ ਵੀਹ ਵਾਲੀਆਂ ਗੱਲਾਂ ਕਰਾਂ, ਕੁਛ ਨਹੀਂ ਹਜੇ ਲਵਾਇਆ। ਇੱਕ ਦਸ ਲੱਗਿਆ।
ਤੂੰ ਯਾਰ ਉਹ ਜਿਹੀ ਗੱਲ ਮੇਰੇ ਦੇਖ ਕੇ ਕਰ ਲਾ ਵੀਰ ਬਣ ਕੇ, ਜੇ ਤਾਂ ਹੈ ਕੋਈ।
ਨਹੀਂ, ਕੋਈ ਗੱਲ ਨਹੀਂ ਹੈਗੀ,
ਹੂੰ
ਰੱਖ ਕੇ ਵੇਚ ਲਾਂਗੇ ਨਾ, ਫਿਰ ਡੰਗਰ ਹੋਰ ਕੱਢ ਦਾਂਗੇ। ਇੰਨਾ ਘਾਟਾ ਕਾਹਦੇ ਖਾਤਰ ਖਾਣਾਗਾ? ਡੇਢ ਦੀ ਤਾਂ ਆਪਣੀ ਖਰੀਦ ਹੈਗੀ ਇਹ।
ਕੰਮ ਕਰਦੇ ਹੋ ਤੁਸੀਂ?
ਹਾਂ ਹਾਂ, ਕੰਮ ਕਰਦੇ ਆ।
ਠੀਕ ਠੀਕ।
ਹਾਂ, ਐਵੇਂ ਭੁਲੇਖੇ ਕਾਹਨੂੰ ਪਾਉਣੇ ਨੇ।
ਨਹੀਂ ਨਹੀਂ ਹਾਂ ਵੀਰੇ ਜੇਬੀ ਕਿਵੇਂ ਆ? ਹੋਰ ਠੀਕ। ਹੁਣ ਤਾਂ ਮੈਂ ਤੈਨੂੰ ਕੱਚ ਨਹੀਂ ਕਿਹਾ, ਹੁਣ ਤਾਂ ਤੈਨੂੰ ਦੱਸ ਕਹਿਤਾ ਯਾਰ।
ਨਹੀਂ ਹੁੰਦੀ ਨਹੀਂ ਅੰਕਲ, ਇੰਨਾ ਟੋਟਾ ਕਾਹਦੇ ਖਾਤਰ ਹੈ?
भाई साहब ये नहीं देखा था, डीगा डीगा देख लो, डीगा ये अपने बस का ना।
ਤੀਹ ਦੀ ਕਹਿਤਾ ਜੀ।
ਮੰਗੇ ਐ ਆਪਾਂ ਬਾਈ ਕਿਹੜਾ ਆਪਾਂ ਕਿਹੜਾ ਜਾਣਦਾ, ਪੱਚੀ ਦੀ ਕਰਾ ਦੇਗੇ।
ਮੈਂ ਹੁਣ ਉਹ ਕਰਿਆ ਸੀ, ਠੀਕ ਆ ਬਿੱਲੂ?
ਨਹੀਂ ਹੁੰਦੀ ਨਹੀਂ ਜੀ।
ਨਹੀਂ ਨਹੀਂ, ਮੈਂ ਹੁਣ ਕੋਈ ਕੱਚੀ ਗੱਲ ਤਾਂ ਨਹੀਂ ਕਹੀ ਤੈਨੂੰ।
ਨਹੀਂ, ਕੱਚੀ ਵਾਲੀ ਤਾਂ ਤੁਹਾਡੀ ਗੱਲ ਨੂੰ ਨਹੀਂ ਆਪਾਂ ਛੋਟੀ ਕਰਦੇ।
ਤੈਨੂੰ ਲੱਖ ਕਿਹਾ ਸੀ, ਤੈਨੂੰ ਦਸ ਠੋਕਿਆ।
ਗੱਲ ਇਹ ਹੈ ਵੀ ਮੈਂ ਹੁਣ ਡੇਢ ਦੀ ਖਰੀਦੀ ਹੋਈ ਹੈ ਮੱਝ, ਮੈਂ ਸੱਠ ਸੱਤਰ ਦੀ ਵੀ ਵੇਚਦਾ। ਹੁਣ ਜੇ ਪਾਸਾ ਕਰ ਗਈ ਉਹ ਗੱਲ ਵੱਖਰੀ ਹੈ, ਆਪਾਂ ਰੇਟ ਹੀ ਉਹੋ ਜਿਹਾ ਕਰਤਾ। ਹੁਣ ਇੰਨੇ ਇੰਨੇ ਟੋਟੇ ਪਾ ਕੇ ਤਾਂ ਹੁਣ ਵੀ ਨਹੀਂ ਪੂਰੇ ਕਰਦੀ ਆ।
ਹੁਣ ਮੈਂ ਵੀ ਤੈਨੂੰ ਕੱਚੀ ਗੱਲ ਨਹੀਂ ਕਹੀ, ਮੈਂ ਵੀ ਕੱਚੀ ਨਹੀਂ ਕਹੀ।
ਨਹੀਂ, ਤੁਹਾਡਾ ਆਪਾਂ ਇੱਜ਼ਤ ਕਰਦੇ, ਤੁਸੀਂ ਖੜ ਕੇ ਮੁੱਲ ਲਾ ਰਹੇ ਹੋ, ਚਾਹੇ ਜੋ ਵੀ ਮਰਜ਼ੀ ਲਾ ਰਹੇ ਹੋਗੇ।
ਫਿਰ ਮੰਨ ਲੈ, ਫਿਰ ਮੰਨ ਲੈ ਯਾਰ,
ਨਾ ਹੋਣੀ ਨਹੀਂ, ਨਹੀਂ ਹੁੰਦੀ।
ਤੇਰੀ ਮਰਜ਼ੀ ਆ ਭਰਾ।
हाँ बांध क्या होता
ਉਹ ਚਵਾਈ ਦੇਖਿਓ ਥੱਲੇ ਬਹਿ ਕੇ ਕੈਸੀ ਹੈ। ਅੱਸੀ ਮੋਟਰ ਵਰਗੀ ਆ, ਅੱਸੀ ਮੋਟਰ ਹੀ ਹੈ ਬਸ ਨੂੰ।
मच्छी मोटर
ਹਾਂ ਬਤਾਇਆ ਤਾਂ ਹੈ ਮੰਗੇ ਨੂੰ।
और सही बताए नहीं दूंगा।
ਤੂੰ ਬਤਾ ਸਹੀ ਕਿੰਨੇ ਮੰਗਦਾ
पुकाई मारना खड़ा पुकाई मार कर तू बता नहीं दूंगा।
ਤੂੰ ਦੱਸ ਕਿੰਨੇ ਮੰਗਦਾ? ਪੰਤਾਲੀ ਦੀ ਕਿਹਾ ਮੰਗੇ ਨੂੰ।
हाँ चल नहीं
ਦੇਖ ਲੈ, ਜਿਹੜਾ ਕੋਈ ਸਹਾਇ ਨਾ ਦਿੰਦਾ ਤਾਂ ਠੀਕ ਆ। ਨਹੀਂ
ਯਾਰ ਵਾਹ, ਕੱਚੀ ਬਿੱਲੀ ਗੱਲ ਨਹੀਂ ਕਰਦਾ ਯਾਰ, ਬਾਅਦ ਦਾ ਬੱਚਾ ਲਾ ਲਾ ਲਾਉਣਾ ਦੇ ਦਾਂ ਕੋਲੇ ਕੱਲ ਟਾਈਮ ਆ ਗਿਆ ਹਜੇ।
एक ही दे दे, एक ही। हाँ ਉਹ ਨਹੀਂ ਸੀ ਮੂਹਰੇ ਥਣ ਨਹੀਂ ਸੀ, ਪੂਲੀ ਵਾਲੀ ਸੀ।
ਹੂੰ
ਜਿਵੇਂ ਹੁਣ ਕੋਈ ਮੈਂ ਕਹਿੰਦਾ ਉਵੇਂ ਕਰ ਲਾ, ਬੋਡੀ ਦੀ ਕਰ ਦਿੰਦਾ, ਖਮਸ ਬੋਡੀ ਦੀ ਕਰ ਦਿੰਦਾ।
ਵੱਧ ਵੱਧ ਰੁਪਏ ਲਈ ਦੇਵਾਂਗੇ ਹਜੇ ਵੀ, ਆਪਾਂ ਅੜਦੇ ਨਹੀਂ, ਤੈਨੂੰ ਪਤਾ ਤਾਂ ਵੱਧ ਹੈ ਜਾਰੀ ਰੱਖਦਾ, ਰੁਪਏ ਵੱਧ ਲਾਈ ਜਾਂਦੇ ਆ ਤੇਰੀ ਸਹੁੰ।
ਓਏ ਕਿਉਂ ਮੈਂ ਤੂੰ ਮੇਰੀ ਯਾਰੀ ਰੱਖ ਲੈ, ਤੇਰੀ ਮਰਜ਼ੀ ਹੈ ਯਾਰ। ਮੈਂ
ਹੋਰ ਸਾਰੇ ਯੂਪੀ ਵਾਲੇ ਘਰ ਹੀ ਲਾਈ ਜਾਂਦੇ ਰੁਪਏ, ਇਹਨੂੰ ਪੁੱਛ ਲੈ ਕਿੰਨੇ ਰੁਪਏ ਲਾਈ ਜਾਂਦੇ, ਰੁਪਏ ਲਾਈ ਜਾਂਦੇ ਆਪਾਂ ਨੂੰ।
ਮੰਗੇ ਲਾਉਂਦੇ ਆ ਯਾਰ, ਮੈਂ ਨਿਬੇੜਦਾ ਫਿਰ।
ਮੈਂ ਤੂੰ ਬੱਚਾ ਲਗਾ ਕੇ ਦੇਖੀ ਕੈਸੇ ਠੁੱਕਦੀ ਹੈ, ਪਹਿਲਾਂ ਬੱਚਾ ਲਗਾ ਲਾ, ਇਤਨਾ ਇਤਨਾ ਡੰਡੇ ਵਰਗਾ ਝੋਟ ਨਾ ਮੰਗੇ ਵੱਧ ਲਾਈ ਜਾਂਦੇ ਰੁਪਏ ਆਪਾਂ ਮੋੜਦੇ ਨਹੀਂ, ਤੈਨੂੰ ਪਤਾ ਹੈ ਆਪਾਂ ਕਿ ਮੋੜਿਆ ਤੈਨੂੰ ਇੰਨੇ ਪਸ਼ੂ ਦੇ ਤੇ ਜੇ ਨਾ ਪੰਦਰਾਂ ਕਿਲੋ ਦਿੱਤੇ ਤਾਂ ਮੁੜ ਕੇ ਮੈਂ ਇਹਦੇ ਕੋਲ ਕੋਲ ਦੀ ਨਾ ਲੰਘੀ ਮੇਰੇ ਮੈਂ ਲੈਣ।
ਲੈ ਦੇਖ ਲੈ ਹੁਣ ਤੈਨੂੰ ਜਿਹੜੀ ਗੱਲ ਮੈਂ ਕਹਿੰਦਾ,
चल सही है सही है, पंद्रह किलो है तो
ਹਾਂ ਪੰਜਵਾਂ ਦਿਨ ਤਾਂ ਸੂਈ ਨੂੰ ਹੋਇਆ ਅੱਜ ਇਹਨੂੰ, ਖੀਸ ਹੈਗੀ ਹਜੇ।
ਜਿਵੇਂ ਮੈਂ ਕਹਿੰਦਾ ਵੀਹ ਦੀ ਕਰ ਦਿੰਦਾ, ਪੱਚੀ ਦੀ ਕਰ ਦਿੰਦਾ,
ਨਾ ਨਾ ਕਿੱਥੇ ਨਹੀਂ ਨਹੀਂ ਮੰਗੇ, ਵੱਧ ਰੁਪਏ ਲਾਈ ਜਾਂਦੇ ਆ।
अरे हटा मैंने मैं
ਦੇਖ ਲੈ
ਨਾ ਨਾ ਕਾਹਨੂੰ ਨਹੀਂ ਆਪਾਂ ਨਾ ਨਾ ਕਾਹਨੂੰ ਆਪ ਨੇ ਵੀ ਨਹੀਂ ਦਿੱਤੇ ਇੰਨੇ।
ਪੱਚੀ ਦੀ ਕਰ ਦਿੰਦਾ,
एक किलो
ਦੇਖ ਲੈ ਤੇਰੀ ਮਰਜ਼ੀ ਹੈ ਜੀ।
ਤੂੰ ਚੁੱਪ ਬੱਚਾ ਲਾ ਕੇ ਦੇਖ ਲੈ ਪਹਿਲਾਂ, ਨਾ ਕਿਵੇਂ ਲੱਗਦਾ ਆਪਣੇ ਕੀ ਮੁੱਕਦੀ ਆ, ਬੱਚਾ ਲਾ ਕੇ ਦੇਖ ਪਹਿਲਾਂ ਮੈਂ ਥੱਲੇ ਖੜਦੇ ਕੀ ਮੁੱਕਦੀ ਆ,
मैं साइड रखा ये ये तो देख लो साइड बाईं साइड का धन कहाँ को जा दिया।
ਹਾਂ
ਬੱਚਾ ਲਗਾ ਕੇ ਦੇਖ ਲੈ ਪਹਿਲਾਂ ਥੱਲੇ
हाँ देख दिया बाईं साइड
ਉਹ ਰਹਿਣ ਦੇ, ਰਹਿਣ ਦੇ, ਆਏ ਨਾ ਲਾ।
ਕੀ ਮੁੱਕਦੀ ਹੈਗੀ। ਦੇਖਿਓ ਜੀ ਦੇਖਿਓ, ਚਵਾ ਦੇਖੇ ਤੇਰੇ ਡੰਡੇ ਵਰਗਾ
बात तो
ਫੜ ਲਓ ਜੀ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ।
बात तो लगा लो मैं पहले।
ਐਨੀ ਰਾਮਪੁਰੇ ਜੰਗਲ ਦੀ ਮੈਂ ਹੈਗੀ।
हाँ
ਦੇਖ ਲਾ
ਨਾ ਨਾ ਮੈਂ
ਤੂੰ ਮੈਨੂੰ ਐਂ ਕਹਦੇ ਲਾਸਟ ਵੀ ਬਸ ਆਏ, ਫਿਰ ਦੇਖਿਓ ਡੈਂਗੇ ਦੇ ਹੀ ਦੇਖਦਾ ਕਰਕੇ ਮੈਨੂੰ।
ਕਿੰਨੇ ਦਾ? ਨਾ ਨਾ ਡੈਂਗੇ ਤਾਂ ਨਹੀਂ ਆਪਾਂ ਨੂੰ ਆਪਾਂ ਆਪਾਂ ਵੀ ਨਹੀਂ ਨਹੀਂ ਐ ਕਿਵੇਂ ਲੈ ਬੱਚਾ ਰੁਪਈਆ ਵੱਧ ਲਾਈ ਜਾਂਦਾ ਸੇਠ ਐ
ਓਹੋ ਛੱਡ ਦਿਆ ਕਰ।
ਤੂੰ ਵੀ ਮੰਨ ਲਿਆ ਕਰ, ਮੰਨ ਲਿਆ ਕਰ।
ਮੋੜਦਾ ਨਹੀਂ ਸੀ ਬੱਚਾ, ਬੱਚਾ ਐ ਕਿਵੇਂ ਬੱਚਾ ਤਾਂ ਊਂ ਲਾ ਲਾ, ਐ ਕੀ ਮੁੱਕਦੀ ਆ, ਬੱਚਾ ਤਾਂ ਊਂ ਲਾ ਲਾ, ਲੈ ਊਂ ਲਾ ਲਾ ਬੱਚਾ।
ਫਿਰ ਪਹਿ- ਪਹਿਲਾਂ ਮੇਰੀ ਗੱਲ ਤਾਂ ਪਹਿਲਾਂ ਪਾਸੇ ਹਟ, ਪਹਿਲਾਂ ਪ- ਉਹ ਕੋਈ ਗੱਲ ਦਾ ਰਾਹ ਵੀ ਦੇ ਦੇ।
ਹਾਂ ਮੈਂ ਤੈਨੂੰ ਰਾਹ ਦੇਣ ਵਾਲੀ ਗੱਲ ਕਰੀ ਹੈਗੀ ਜਮਾ।
ਇੱਧਰ ਹਟ, ਇੱਧਰ ਹਟ।
ਲੈ ਹੋਏ ਨਾ ਇੱਧਰ ਲਾ।
ਦੱਸ ਕੇ ਚੱਲੀ
ਬਸ ਜਿਵੇਂ ਤੈਨੂੰ ਦੱਸਿਆ ਹੋਇਆ ਉਵੇਂ ਉਹੀ ਬਸ।
ਨਾ ਉਹਨੇ ਦਾ ਨਹੀਂ ਮੰਗੇ, ਫਿਰ ਬੱਚਾ ਲੱਗਣਾ ਵੱਧ ਰੁਪਈਏ ਲਾਈ ਜਾਂਦੇ। ਲੈ ਫੜ, ਫਿਰ ਵੱਧ ਰੁਪਈਏ ਲਾਈ ਜਾਂਦੇ। ਮੈਂ ਦੇਖੀ ਲੈ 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 ਕੀ ਫਿਰ ਉਹ ਬਹਿ ਜਾ ਥੱਲੇ ਤੂੰ ਆ ਤੇ ਖੜ ਜਾ ਤੂੰ ਬਹਿ ਜਾ, ਕਿਹੜਾ ਮੁੱਕਦੀ ਆ ਤਵਾਈ ਦੇਖੀ ਐ ਚੌਧਰੀ ਦੋ ਲੱਖ ਦੀ ਨਹੀਂ ਲੱਗਦੀ।
ਦੇਖ ਲੈ ਹੁਣ ਇਹਨੂੰ ਪੂਰੇ ਕਹਤੇ ਮੈਂ। ਬਹਿ ਜਾ।
ਮੈਂ ਦੇਖੂਗਾ
ਬਹਿ ਜਾ ਬਹਿ ਜਾ, ਦੇਖ ਲੈ ਦੇਖ ਲੈ, ਝਗਾੜਾ ਹੀ ਕਿਹੜਾ ਮੁੱਕਦੀ ਆ। ਚਬਾਈ ਦੇਖੀ ਨਾ
ਤੇ ਇੱਥੋਂ ਆਏ ਨਹੀਂ ਕਿਹਾ ਜਾਣਾ ਵੀ ਆਹ ਸਾਹ ਭਰਦਾ ਇਹ ਚ ਹਵਾ, ਤੂੰ ਕਿਵੇਂ ਕਹਿ ਦੇਗਾ?
ਇਹ ਕੀ ਮੁੱਕਦੀ ਹੈਗੀ।
ਬਾਲੀ ਚੰਗੀ ਮੈਂ ਤੇਰਾ ਨਾ ਜਾਣਾ। ਦੇਖੋ ਜੀ, ਛਿੱਕਰੀ ਲੱਗੀ ਹੋਈ ਆ ਖਾਨ ਸਾਹਿਬ ਕੇ।
ਕਿੰਨੇ
ਹਾਂ ਜੀ,
ਉਹਨੇ
ਕਿੰਨੇ ਉਤਰੀ ਆ? ਪਾਣੀ ਨੂੰ ਕੀ ਸੌਦਾ ਹੋਇਆ ਤਾਂ ਉਹ ਧਾਰਾ ਮਾਰ ਲਾ
ਇੱਥੇ ਕਿਵੇਂ ਨਹੀਂ ਦੇਣਾ
ਪਤਾ ਨਹੀਂ ਵਾ
ਨਾ। ਮੈਂ ਤਾਂ ਉਹ ਬੱਚਾ ਛੋੜਿਆ ਨਾ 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 ਸੌਦਾ ਨਹੀਂ ਹੋਇਆ ਮੰਗੇ ਨਾ ਮੈਂ ਬਾਹਰ ਫੇਰ ਰਹਿਣ ਦੇ ਕਿਆ ਪਤਾ।
ਤੀਸ ਕਰਨਾ। ਓਏ ਬਹਿ ਜਾ ਬਹਿ ਜਾ। ਤੂੰ ਜਿਹੜੀ ਗੱਲ ਔਰ ਉਹ ਜਿਹੜੀ ਗ- ਓਏ ਆਏ ਕਿਉਂ ਕਰਦਾ ਫਿਰ?
ਨਾ ਨਾ ਮੈਂ ਤੈਨੂੰ ਕਿਹਾ ਮੈਂ ਬੱਚਾ ਵਾਲਾ ਐ ਨਹੀਂ ਸੌਦਾ ਨਹੀਂ ਕਿਹਾ ਮੈਂ। ਇਹ ਕਿਹੜਾ ਨਾ ਨਾ ਉਹ ਨਹੀਂ ਉਹ ਕੀ ਫਾਇਦਾ,
ਥੋੜੀ ਜਿਹੀ ਇਹ ਵੀ ਗੱਲ ਰੱਖ ਲਿਆ ਕਰ।
ਮੈਂ ਤੇਰੀ ਕਦਰ ਕਰੀ ਆ ਨਿਕੋਲਾ ਬਾਗ ਜਾ।
ਛੱਡ ਛੱਡ। ਉਹ ਤੂੰ ਮੈਂ ਦੇਖ ਦੇਖ ਲੈ ਯਾਰ, ਦੇਖ ਤੂੰ, ਦੇਖ ਦੇਖ, ਉਹ ਦੇਖ ਤੂੰ ਤੂੰ ਦੇਖ।
ਨਹੀਂ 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 ਮੰਗੇ ਨਹੀਂ ਹੋਣੀ, ਮੰਗੇ ਨਹੀਂ ਹੋਣੀ, ਨਹੀਂ ਹੋਣੀ, ਕੀ ਫਾਇਦਾ, ਨਹੀਂ ਹੋਣੀ ਨਹੀਂ ਹੋਣੀ। ਮਾਰ ਲਾ ਧਾਰਾ ਮਾਰ ਕੇ ਮੁੱਕਦੀ ਆ, ਪਰ ਮੈਂ ਇੰਨੇ ਦਿਨ ਲੈਂਦਾ ਮੈਂ। ਹਾਂ ਇਹਦਾ ਸਾਰਾ ਕੁਝ ਹੈਗਾ ਥਾਣ ਚ। ਪੈਂਤ ਫਰੀ ਦੋ ਲੱਖ ਵਾਲੀ ਨੂੰ ਚਵਾ ਨਹੀਂ ਲੱਗਦਾ ਹੈ ਲੱਗੇ ਨੂੰ।
ਆ ਛੱਕਲੀ ਦਾ ਲਾ ਲਾ ਭਾਗਾ।
ਪਸਮਾ ਉਤਰੂਗੀ ਮੈਂ ਫੇਰੀ ਆ ਪਾਣੀ ਲੈ ਕੇ ਨਹੀਂ ਸੁੱਕੇ ਤਾਂ
ਕੋਈ ਨਾ, ਅੱਜ ਦੀ ਮੈਂ ਇਸ ਨਾਲ ਆਪਾਂ ਉਹ ਨਹੀਂ ਕਰਨੀ, ਬਾਤ ਤੀਹ ਦੀ ਲੈ ਲਈ, ਹੁਣ ਤੂੰ ਬੋਲੀ ਨਾ। ਉਹ ਬਹਿ ਜਾ ਫਿਰ, ਕੋਈ ਮਾਣ ਹੁੰਦਾ। ਉਹ ਤੂੰ ਦੇਖ ਲੈ ਵੀ,
ਆਓ ਮੜਾ ਬੜੇ ਪਾਣੀ
ਉਹਨੂੰ ਫੜਾ ਦੇ ਹੱਥ ਚ ਯਾਰ।
ਲੈ ਲਾ। ਸਾਨੂੰ ਨਾ ਛੇੜ, ਅਸੀਂ ਇੱਕ ਤਰ੍ਹਾਂ ਤੋਂ ਵੱਧ ਪੀ ਬੈਠਾ, ਸਰੀਰ ਟੁੱਟੀ ਜਾਂਦਾ ਸਾਡਾ।
ਕਿਆ ਕਰਾਂ, ਦੇਖ ਲੈ ਖਾਨ ਸਾਹਿਬ, ਥੋੜਾ ਘਣਾ ਤਾਂ
ਥਾਣ ਦੇਖੀ ਛੇੜਦੀ ਹਜੇ ਉਤਰੀ ਨਹੀਂ ਮੈਂ,
ਮੈਂ ਉਤਾਰੀ ਪੂਰੀ
ਉਤਰੀ।
ਉਤਰੀ ਨਹੀਂ ਮੈਂ, ਪਰ ਛੇੜਦਾ ਮੈਂ ਪਸਮਾਉਣਾ ਮੈਨੂੰ ਉੱਤਰ ਬਣ ਥਣ ਤਾਂ ਐ ਠੋਕੂਗੀ ਤੇ ਬੁਲਬੁਲੇ ਹਵਾ ਭਰੀ ਹੁੰਦੀ ਆ।
ਪੂਰੀ ਸਾਈਡ ਹੀ ਘਟ
ਐ ਕਰ ਇੰਨੇ ਬੰਦੇ ਖੜਿਆ ਖਾਲੀ ਕਰ ਲਾ, ਜਦ ਮੈਂ ਤੈਨੂੰ ਅੱਸੀ ਹਜ਼ਾਰ ਦੀ ਦੂੰ ਨਹੀਂ ਡਬਲ ਲਊਂਗਾ ਮੈਂ।
ਦੋ ਲੱਖ ਦੂੰਗਾ।
ਲਿਆ ਬਾਲਟੀ, ਲਿਆ ਬਾਲਟੀ, ਲਿਆ ਬਾਲਟੀ, ਲਿਆ ਬਾਲਟੀ।
ਉਹ ਕਿਉਂ ਐਵੇਂ ਜਿੱਦੀ ਜਾਂਦੇ ਹੋ ਯਾਰ? ਬਾੜੀ ਜੀ ਗੱਲ ਤੇ ਬਾਜ਼ਾਰ ਹੈਗਾ ਐਵੇਂ ਜਦਨ
ਲਿਆ ਆਪਣੀ ਚੋਈ ਆ ਘਰੇ ਤੋਂ ਹੈ ਤੇ ਜ਼ਰੂਰ ਥਾਣ ਦੋਨੇ ਛੋਟੇ ਰੱਖਦੀ ਆ, ਥਾਣ ਜ਼ਰੂਰ ਛੋਟੇ ਰੱਖਦੀ ਹੈਗੀ, ਸਹਿ ਚੌਰਲੇ ਬੜ ਭਾਰੀ ਰੱਖਦੀ ਆ।
ਜਦੋਂ ਨਾ ਖਾਨ ਸਾਹਿਬ, ਜਿੱਦਣ ਦਾ ਕੋਈ ਫਾਇਦਾ ਨਹੀਂ, ਜਿੱਦਣ ਦਾ ਨਹੀਂ ਫਾਇਦਾ।
ਦੇ ਤੇਰੇ ਫੇਟਾ ਠੀਕ ਆ, ਜਾ ਜਾ
ਪੂਰੀ ਸਾਈਡ ਹੀ ਘਟ। ਉਹ ਦੇ ਦੇ ਫੜਾਈ ਜਿਹੜੇ ਚਾਹ ਪੀਤੀ ਸੀ ਉਹਦਾ ਜਾਗਾ ਹੈ।
ਤੇਜੀ ਉੱਠੂ
ਇੱਕ ਮਿੰਟ ਖੜੋ ਬਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂ ਸਭ ਹੂੰ ਮੈਂ ਉਤਰੀ ਹੋਣਾ ਹੁਣ ਤਾਂ ਇੰਨੇ ਪਸੰਦ।
ਓਏ ਯਾਰ, ਇੰਨਾ ਭੱਜਿਆ ਕਿਉਂ ਫਿਰਦਾ? ਕੀ ਖਾ ਲਿਆ ਤੂੰ?
ਹਾਂ ਦੱਸ ਫਿਰ ਖੜਾ ਲੈ।
ਆ ਫੜ, ਮੈਂ ਬੋਲੀ ਨਾ।
ਉਹਨੇ ਦੀ ਮੈਂ ਮੰਗੇ ਨਹੀਂ ਦਿੰਦਾ ਬਾਈ, ਆਪਾਂ ਉਹਨੇ ਦੀ ਮੈਂ ਦਿੰਦੇ ਨਹੀਂ, ਕੀ ਫਾਇਦਾ।
ਓ ਯਾਰੀ ਰੱਖ ਲਾ।
ਯਾਰੀ ਰੱਖੀ ਆ ਚੂੜੀ ਪਰ ਦੁਬਾਰਾ ਰੁਪਈਏ ਲਾਈ ਜਾਂਦੇ ਹੈਗੇ। ਫਲਟ ਵਾਲੀ ਦੀ ਮੈਂ ਤੈਨੂੰ ਫੜਾ ਕੇ ਲੰਘ ਜਾਂਦਾ। ਮੈਂ ਜਿੰਨਾ ਸੋਲਾਂ ਕਿਲੋ ਮੈਂ ਨੇ ਦਿੱਤਾ ਗਾ, ਹੁਣ ਮੈਂ ਨਾ ਲਈ।
ਉਰੇ ਆ ਖਾਨ ਸਾਹਿਬ।
ਪੰਜਵਾਂ ਦਿਨ ਤਾਂ ਸੂਈ ਨੂੰ ਹੋਇਆ, ਹੁਣੀ ਕਿੱਥੇ ਲੇਵਾ ਠੋਕਦੇ ਇਹ। ਪੰਜਵਾਂ ਦਿਨ ਆ ਸੂਈ ਨੂੰ ਅੱਜ ਜਮਾ ਸਹੀ ਘਰੇ ਚੋ ਕੇ ਬਾਜ਼ਾਰ ਛੱਡੀ ਹੋਈ ਆ ਮੈਂ।
मैं यार इससे ज्यादा नहीं, मैं कहा चलो भी तुम जैसे मैं करी थी वैसे दे दो।
ਆਹ ਦੇਖ, ਆਹ ਦੇਖ ਬੈ।
कितने जी ना मैंने ले लिया क्या
तीस की करी थी।
ਨਾ ਨਾ ਲੈ ਲੈ ਜਾ ਜਾ ਮੰਗਰ ਨਹੀਂ ਹੁੰਦੀ ਤੇਰੇ।
बात।
ਸਵਾ ਲੱਖ ਦੁੱਧ।